ਉਹ ਨਹੀਂ, ਮੇਰੀ ਨਹੀਂ ਹੈ ਯਾਰ।
ਉਹ ਨਹੀਂ, ਨਹੀਂ, ਵਿਚੋਲਾ ਸਾਹਿਬ।
ਮੇਰੀ ਨਹੀਂ ਹੈ।
ਕਰਤਾ ਉਹੀ ਕੰਮ, ਕਹਿੰਦੇ ਲਾੜਾ ਲੈਣ ਗਿਆ ਸੀ ਕੁੜੀ, ਫੜੀ ਗਈ ਜਰਦੇ ਦੀ ਪੁੜੀ। ਲਾੜਾ ਨੰਦਾਂ ਤੋਂ ਪਹਿਲਾਂ ਜਰਦਾ ਲਾਉਂਦਾ ਫੜ ਲਿਆ, ਕੁੱਟਿਆ ਬਹੁਤ, ਪਰ ਲਾੜੇ ਦਾ ਇਹ ਗੱਲ ਕਹਿਣੀ ਸੀ ਕਿ ਜਿਹੜਾ ਲਾਉਂਦਾ ਜਰਦਾ 100 ਸਾਲ ਨਹੀਂ ਮਰਦਾ। ਹੁਣ ਉਹਨਾਂ ਨੇ ਹੁਣੇ ਹੀ ਮਾਰ ਦੇਣਾ। ਖਿੱਚ ਕੇ ਲਿਆ ਸਾਲਿਆ, ਲਾੜਾ ਕੁੱਟਤਾ। ਇਹ ਨਿਕਲੀ ਕਦੋਂ ਆ ਜਰਦੇ ਦੀ ਪੁੜੀ, ਕਦੋਂ ਨਿਕਲੀ ਆ?
ਇਹ ਜਦੋਂ ਸ਼ਗਨ ਦੇਣ ਲੱਗਿਆ ਨਾ, ਸ਼ਗਨ ਦੇਣ ਲੱਗੇ ਰੀਬਨ ਤੇ, ਉਦੋਂ ਉਹਦੀ ਜੇਬ ਚੋਂ ਜਰਦੇ ਦੀ
ਜੋ ਰੀਬਨ ਕੱਟਣ ਲੱਗਾ।
ਹਾਂਜੀ।
ਉਦੋਂ ਨਿਕਲੀ ਆ?
ਉਦੋਂ ਨਿਕਲੀ ਆ।
ਉਦੋਂ ਨਿਕਲੀ ਆ। ਕਹਿੰਦੇ ਜਰਦੇ ਦੀ ਪੁੜੀ ਜੇਬ 'ਚ, ਜਦੋਂ ਰੀਬਨ ਦੇ ਪੈਸੇ ਦੇਣ ਲੱਗਿਆ ਤੇ ਪੁੜੀ ਥੱਲੇ ਡਿੱਗੀ ਆ। ਥੱਲੇ ਡਿੱਗੀ ਸੀ ਪੁੜੀ?
ਥੱਲੇ ਡਿੱਗੀ ਆ ਪੁੜੀ, ਥੱਲੇ ਡਿੱਗੀ ਤੇ ਜੇਬ।
ਤੁਸੀਂ ਪਤਾ ਨਹੀਂ ਕੀਤਾ ਵੀ ਜਰਦਾ ਆਹ ਨਸ਼ਾ ਕਰਦਾ ਇਹ?
ਨਹੀਂ, ਸਾਨੂੰ ਤਾਂ ਜੀ ਦੱਸਿਆ ਕੁਛ ਨਹੀਂ ਖਾਂਦਾ। ਮੈਂ ਇਹ ਆਪ ਕਹਿੰਦਾ, ਕਹਿੰਦਾ ਮੈਂ ਕੁਛ ਨਹੀਂ ਖਾਂਦਾ ਪੀਂਦਾ।
ਆਂਟੀ ਜੀ, ਤੁਸੀਂ ਦੇਖਿਆ ਨਹੀਂ?
ਇਹ ਜੀ ਓਦਾਂ ਮੁੰਡੇ 'ਚ ਗੁਣ ਬਹੁਤ ਵਾ।
ਉਹ ਗੁਣ ਕੀ, ਜਦੋਂ ਨਸ਼ਾ ਕਰਦਾ।
ਨਾਲ ਆ ਰਿਹਾ ਸੀਗਾ ਮੁੰਡਾ, ਮੇਰੇ ਨਾਲ ਹੀ ਆਇਆ ਸੀਗਾ, ਨਾਲ ਹੀ ਆਇਆ ਸੀ ਮੁੰਡਾ। ਉਹਨੇ ਜੇਬ 'ਚ ਪਾਤੀ ਮੇਰੇ, ਕਹਿੰਦਾ ਤੂੰ ਫੜ ਲੈ, ਕਹਿੰਦਾ ਮੇਰਾ ਪਤਾ ਨਹੀਂ ਹੈਗਾ।
ਜੇਬ 'ਚ ਪਾਉਣ ਨੂੰ ਸਲਾਮੀ ਸੀ। ਤੁਹਾਨੂੰ ਕੀ ਦੱਸਿਆ ਜਦੋਂ ਇਹਦਾ ਰਿਸ਼ਤਾ ਤੁਸੀਂ ਕਰਨ ਗਏ ਹੋ, ਵਿਚੋਲੇ ਨੇ ਕੀ ਗੱਲਬਾਤ ਹੋਈ ਹੈ? ਤੁਹਾਨੂੰ ਕੀ ਦੱਸਿਆ ਮੁੰਡਾ ਕੀ
ਕਹਿੰਦੇ ਕਿ ਕੁਛ ਨਹੀਂ ਖਾਂਦਾ ਪੀਂਦਾ, ਕੁਛ ਵੀ ਨਹੀਂ। ਵਧੀਆ ਵਾ, ਰੇਲਵੇ 'ਚ ਲੱਗਾ ਹੋਇਆ ਵਾ, ਕੁਛ ਨਹੀਂ ਖਾਂਦਾ ਪੀਂਦਾ ਇਹ।
ਅੱਛਾ, ਰੇਲਵੇ 'ਚ ਨੌਕਰੀ ਕਰਦਾ ਹੈ?
ਹਾਂਜੀ।
ਕੀ ਕਰਦਾ ਰੇਲਵੇ 'ਚ, ਕੀ ਲੱਗਿਆ ਵਾ ਇਹ ਜੀ?
ਰੇਲਵੇ 'ਚ ਜੀ ਇਹ ਉਹ ਝੰਡੀ ਦਿਖਾਉਂਦਾ ਰੇਲ ਨੂੰ ਚੱਲਣ ਵਾਸਤੇ। ਹਾਂਜੀ।
ਲੈ ਦਿਖਾਤੀ ਝੰਡੀ ਕੁੜੀ ਵਾਲਿਆਂ ਨੂੰ ਇਹਨੇ। ਝੰਡੀ ਦਿਖਾਉਂਦਾ, ਜਦੋਂ ਟ੍ਰੇਨ ਤੁਰਦੀ ਆ, ਫਾਟਕ ਲੰਘਦੀ ਆ, ਉਦੋਂ ਝੰਡੀ ਦਿਖਾਉਂਦਾ ਇਹ ਮੁੰਡਾ, ਹਰੀ ਝੰਡੀ। ਪਰ ਆਪਦੀ ਵਿਆਹ ਤੇ ਮਾਂ ਦੇ ਪੁੱਤ ਨੇ ਲਾਲ ਝੰਡੀ ਦਿਖਾਤੀ। ਆਹ ਕੀ ਹੋਇਆ ਮੂੰਹ ਤੇ? ਇਹ ਕੀ ਆ?
ਇਹ ਤਾਂ ਕੁਛ ਨਹੀਂ ਹੋਇਆ ਵਾ, ਇਹ ਤਾਂ ਐਵੇਂ ਹੀ ਤੁਹਾਨੂੰ ਲੱਗ ਰਿਹਾ ਹੈ।
ਮਸੂੜਾ ਹੋਇਆ, ਦਾੜ੍ਹਾਂ ਦੁਖਦੀਆਂ ਮੁੰਡੇ ਦੀਆਂ।
ਜਾੜਾਂ, ਹੁਣੇ ਜਾੜਾਂ ਦੁਖਦੀਆਂ, ਹਜੇ ਤਾਂ ਵਿਆਹੁਣ ਆਇਆ, ਹਜੇ ਤਾਂ ਮਾਂ ਦੇ ਪੁੱਤ ਨੇ ਲੱਡੂ ਨਹੀਂ ਚੱਬਿਆ, ਗੁੜ ਨਹੀਂ ਚੱਬਿਆ, ਹਜੇ ਕੁਛ ਨਹੀਂ ਕੀਤਾ। ਆਂਟੀ, ਇਹਦੇ ਤਾਂ ਹੁਣੇ ਮਸੂੜੇ ਫੁੱਲੇ ਪਏ ਆ। ਅੱਜ ਤੇ ਲਾੜਾ ਕਿਸੇ ਦੀ ਜਰਦੇ ਦੀ ਪੁੜੀ ਲੈ ਕੇ ਆ ਗਿਆ ਆਂਟੀ, ਕੱਲ੍ਹ ਨੂੰ ਇਹ ਚਿੱਟੇ ਦੀ ਪੁੜੀ ਲੈ ਕੇ ਆਊਗਾ, ਪਰਸੋਂ ਇਹ ਕਿਸੇ ਦੀ ਹੋਰ ਕੁੜੀ ਲੈ ਕੇ ਆਊਗਾ।
ਦੇਖੋ ਜੀ, ਜਿਸ ਵੇਲੇ ਬੰਦੇ ਦਾ ਵਿਆਹ ਹੋ ਜਾਂਦਾ, ਉਹ ਗੁਲਾਮ ਹੋ ਜਾਂਦਾ। ਉਹ ਤੀਵੀਂ ਆਦਮੀ ਦੀ ਗੱਡੀ ਤਦ ਚੱਲਣੀ ਆ, ਗ੍ਰਸਤ ਦੇ ਦੋ ਪਹੀਏ ਇਕੱਠੇ ਚੱਲਦੇ ਤਾਂ ਚੱਲਦੇ। ਹੁਣ ਮੁੰਡਾ ਬੜਾ
ਤੁਸੀਂ ਗੁਲਾਮ ਹੋ? ਗੁਲਾਮ ਹੋ ਤੁਸੀਂ?
ਨਹੀਂ, ਗੁਲਾਮ ਨਹੀਂ, ਮੁੰਡਾ ਤਾਂ ਠੀਕ ਹੈ ਘਰੇ।
ਨਹੀਂ, ਆਂਟੀ ਕਹਿੰਦੀ ਵੀ ਜਦੋਂ ਬੰਦਾ ਵਿਆਹ ਜਾਂਦਾ ਗੁਲਾਮ ਹੋ ਜਾਂਦਾ, ਤੁਸੀਂ ਗੁਲਾਮ ਹੋ ਗਏ? ਰੰਗ 'ਚ ਭੰਗ, ਦੁਨੀਆ ਤੰਗ ਆ, ਪੈ ਚੁੱਕਿਆ। ਗੱਲਬਾਤ ਕਰਾਂਗੇ ਵਿਚੋਲੇ ਕੋਲੋਂ, ਕਹਿੰਦੇ ਲੈਣ ਗਿਆ ਸੀ ਕੁੜੀ, ਨਿਕਲ ਗਈ ਜਰਦੇ ਦੀ ਪੁੜੀ ਕੋਲੋਂ। ਪੂਰਾ ਮਾਮਲਾ। ਉਹ ਵੀਰੇ ਕੁੱਟੋ ਨਾ, ਇੱਕ ਮਿੰਟ, ਕੁੱਟੋ ਨਾ, ਇੱਕ ਮਿੰਟ, ਮਾਰੋ ਨਾ। ਗੱਲ ਕੀ, ਗੱਲਬਾਤ ਕੀ ਹੋਈ ਆ?
ਉਹ ਬਾਈ ਤੋਂ ਇਹਦੀ ਜੇਬ ਚੋਂ ਜਰਦੇ ਦੀ ਪੁੜੀ ਨਿਕਲੀ ਇਹਦੀ ਜੇਬ ਚੋਂ, ਸਾਡੇ ਨਾਲ ਧੋਖਾ ਹੋਇਆ।
ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਚੁੱਕਿਆ ਵਾ।
ਜਰਦੇ ਦੀ ਪੁੜੀ ਨਿਕਲੀ ਜੇਬ ਚੋਂ?
ਹੋਰ।
ਸਾਨੂੰ ਕਹਿੰਦੇ ਮੁੰਡਾ ਕੋਈ ਨਸ਼ਾ ਨਹੀਂ ਕਰਦਾ, ਦੇਖੋ ਜਰਦੇ ਦੀ ਪੁੜੀ ਨਿਕਲੀ ਅੱਜ। ਬੁੱਲ੍ਹਾਂ 'ਚ ਦੇਖੋ, ਲਾਈ ਹੋਈ ਹੈ।
ਮੇਰੀ ਥੋੜੀ ਹੈ, ਮੇਰੀ ਥੋੜੀ
ਆਹ ਬੁੱਲ੍ਹਾਂ 'ਚ ਦੇਖੋ, ਬੁੱਲ੍ਹਾਂ 'ਚ। ਦਿਖਾ, ਦਿਖਾ, ਬੁੱਲ੍ਹਾਂ 'ਚ ਦਿਖਾ।
ਮੇਰੀ ਥੋੜੀ।
ਜਰਦੇ ਦੀ ਕੂਲਪ ਲੱਗੀ ਵੀ ਉਧਰ।
ਉਹ ਨਹੀਂ ਨਹੀਂ,
ਵਿਚੋਲਾ ਵਿਚੋਲਣ ਕੌਣ?
ਆਹ ਦੇਖੋ ਵਿਚੋਲਾ ਸਾਹਿਬ ਖੜੇ ਨੇ।
ਤੁਸੀਂ ਕਰਾਇਆ ਰਿਸ਼ਤਾ ਜੀ?
ਅਸੀਂ ਕਰਾਇਆ ਜੀ।
ਇਹ ਰਿਸ਼ਤਾ
ਕੁਛ ਨਹੀਂ ਆਇਆ ਕੋਈ, ਐਵੇਂ ਮਾਰਦੇ ਆ ਕੁਛ।
ਉਹ ਤਾਂ ਕਹਿੰਦੇ ਮੁੰਡੇ ਦੀ ਜਦੋਂ ਜੇ ਨਿਕਲੀ ਕਦੋਂ ਆ ਜਰਦੇ ਦੀ ਪੁੜੀ, ਕਦੋਂ ਨਿਕਲੀ ਆ?
ਇਹ ਜਦੋਂ ਸ਼ਗਨ ਦੇਣ ਲੱਗਿਆ ਨਾ, ਸ਼ਗਨ ਦੇਣ ਲੱਗੇ ਰੀਬਨ ਤੇ, ਉਦੋਂ ਉਹਦੀ ਜੇਬ ਚੋਂ ਜਰਦੇ ਦੀ
ਜੋ ਰੀਬਨ ਕੱਟਣ ਲੱਗਾ।
ਹਾਂਜੀ।
ਉਦੋਂ ਨਿਕਲੀ ਆ?
ਉਦੋਂ ਨਿਕਲੀ ਆ।
ਉਦੋਂ ਨਿਕਲੀ ਆ। ਕਹਿੰਦੇ ਜਰਦੇ ਦੀ ਪੁੜੀ ਜੇਬ 'ਚ, ਜਦੋਂ ਰੀਬਨ ਦੇ ਪੈਸੇ ਦੇਣ ਲੱਗਿਆ ਤੇ ਪੁੜੀ ਥੱਲੇ ਡਿੱਗੀ ਆ। ਥੱਲੇ ਡਿੱਗੀ ਸੀ ਪੁੜੀ?
ਥੱਲੇ ਡਿੱਗੀ ਆ ਪੁੜੀ, ਥੱਲੇ ਡਿੱਗੀ ਤੇ ਜੇਬ 'ਚ।
ਅੰਕਲ ਜੀ, ਤੁਸੀਂ ਕਰਾਇਆ ਰਿਸ਼ਤਾ ਇਹ?
ਅਸੀਂ ਕਰਾਇਆ ਜੀ ਰਿਸ਼ਤਾ।
ਤੇ ਫਿਰ ਤੁਸੀਂ ਦੇਖਿਆ ਨੀ ਮੁੰਡਾ ਕੁਛ ਖਾਂਦਾ? ਜ਼ਿੰਦਗੀ ਦਾ ਸਵਾਲ ਆ।
ਦੇਖਣ ਨੂੰ ਵਧੀਆ ਲੱਗਦਾ ਜੀ, ਕੋਈ ਐਸੀ ਤਾਂ ਅਸੀਂ ਦੇਖਿਆ।
ਦੇਖਣ ਨੂੰ ਤਾਂ ਵਧੀਆ ਲੱਗਦਾ ਅੰਕਲ ਜੀ, ਦੇਖਣ ਵਾਲੀ ਗੱਲ ਨਹੀਂ। ਤੁਹਾਨੂੰ ਤੁਸੀਂ ਪਤਾ ਨਹੀਂ ਕੀਤਾ ਵੀ ਜਰਦਾ ਆਹ ਨਸ਼ਾ ਕਰਦਾ ਇਹ?
ਨਹੀਂ, ਸਾਨੂੰ ਤਾਂ ਜੀ ਦੱਸਿਆ ਕੁਛ ਨਹੀਂ ਖਾਂਦਾ। ਮੈਂ ਆਪ ਕਹਿੰਦਾ ਮੈਂ ਕੁਛ ਨਹੀਂ ਖਾਂਦਾ ਪੀਂਦਾ।
ਆਂਟੀ ਜੀ, ਤੁਸੀਂ ਦੇਖਿਆ ਨਹੀਂ?
ਇਹ ਜੀ ਉਦਾਂ ਮੁੰਡੇ 'ਚ ਗੁਣ ਬਹੁਤ ਵਾ।
ਉਹ ਗੁਣ ਕੀ ਜਦੋਂ ਨਸ਼ਾ ਕਰਦਾ?
ਇਹ ਚਾਹ ਵੀ ਨਹੀਂ ਪੀਂਦਾ ਇਹ।
ਝੂਠ ਬੋਲੇ, ਝੂਠ ਬੋਲੇ।
ਕੀ ਕਿਹਾ ਤੁਹਾਨੂੰ? ਕੀ
ਸਾਡੀ ਭੈਣ ਦੀ ਇਹਨਾਂ ਨੇ ਜ਼ਿੰਦਗੀ ਡੋਬ ਲਈ, ਸਾਡੇ ਕੋਲ ਝੂਠ ਬੋਲੇ।
ਨਸ਼ਾ ਨਹੀਂ ਕੋਈ ਵੀ ਕਰਦਾ।
ਜਿਹੜਾ ਜਰਦੇ ਦੀ ਪੁੜੀ ਕਿਉਂ ਨਿਕਲੀ ਆ?
ਜਰਦੇ ਦੀ ਪੁੜੀ ਨਹੀਂ, ਕੁਛ ਹੋਰ ਹੋਊਗਾ। ਜਰਦੇ ਪੁੜੀ ਕਿਸੇ ਨੇ ਮੰਗਾਈ ਸੀ ਇਹਦੇ ਕੋਲੋਂ, ਉਹ ਦੇ ਦਿੱਤੀ।
ਕਿਹਨੇ ਮੰਗਾਈ ਆ ਦੱਸੋ ਜਰਦੇ ਪੁੜੀ?
ਕਿਸੇ ਨੇ ਨਹੀਂ।
ਜਰਦੇ ਨੂੰ ਇਹ ਜਰਦੇ ਵਾਲੇ ਕਾਰਖਾਨੇ 'ਚ ਲੱਗਿਆ ਵੀ ਇਹ ਤਾਂ ਪੁੜੀ ਮੰਗਾਈ ਆ।
ਦੇਖੋ ਜੀ, ਮਕਾਨ ਕੋਈ ਬਜ਼ੁਰਗ ਬੰਦਾ ਮੰਗਾ ਲੈਂਦਾ, ਪਰ ਫਲਾਨੀ ਚੀਜ਼, ਕਾਕਾ ਚੱਲਿਆ ਮੈਨੂੰ ਲਿਆ।
ਬਜ਼ੁਰਗ ਤੁਸੀਂ ਮੰਗਾਈ ਆ? ਜਰਦਾ ਲਾਉਣੇ ਤੁਸੀਂ ਕੋਈ?
ਉਹ ਜ਼ਿਆਦਾ ਨਹੀਂ ਲਾਉਂਦਾ ਜ਼ਿਆਦਾ।
ਇਹ ਨਹੀਂ ਖਾਂਦਾ, ਚਾਹ ਵੀ ਨਹੀਂ ਪੀਂਦਾ। ਆਹੋ।
ਨਹੀਂ ਨਹੀਂ, ਤੁਸੀਂ ਇਹ ਤੋਂ ਜਰਦੇ ਦੀ ਪੁੜੀ ਕਿਹਨੇ ਮੰਗਾਈ ਆ?
ਇਸ ਕਿਸੇ ਨੇ ਬਰਾਤੀ ਨੇ ਮੰਗਾਈ ਹੋਣੀ, ਇਹ ਖੜੇ ਨਾਲ।
ਕਿਹਨੇ
ਕਿਸੇ ਨੇ ਮੰਗਾਈ? ਨਹੀਂ ਨਹੀਂ, ਕਿਸੇ ਨੇ
ਮੰਗਾਈ ਜਰਦੇ?
ਉਹ ਤਾਂ ਨਾਲ ਆ ਰਿਹਾ ਸੀਗਾ ਮੁੰਡਾ, ਮੇਰੇ ਨਾਲ ਹੀ ਆਇਆ ਸੀਗਾ, ਨਾਲ ਹੀ ਆਇਆ ਸੀ ਮੁੰਡਾ। ਉਹਨੇ ਜੇਬ 'ਚ ਪਾਤੀ ਮੇਰੇ, ਕਹਿੰਦਾ ਤੂੰ ਫੜ ਲੈ, ਕਹਿੰਦਾ ਮੇਰਾ ਪਤਾ ਨਹੀਂ ਹੈਗਾ।
ਜੇਬ 'ਚ ਪਾਉਣ ਨੂੰ ਸਲਾਮੀ ਸੀ, ਜਰਦੇ ਦੀ ਪੁੜੀ ਕਿਉਂ ਕਿਉਂ ਪਈ? ਤੈਨੂੰ ਪਤਾ ਵੀ ਤੇਰਾ ਵਿਆਹ।
ਮੈਂ ਤਾਂ ਕੋਈ ਨਸ਼ਾ ਨੁਸ਼ਾ, ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ, ਐਵੇਂ ਹੀ ਮਰੀ ਜਾ ਰਹੇ ਆ।
ਤੁਹਾਨੂੰ ਕੀ ਦੱਸਿਆ ਜਦੋਂ ਇਹਦਾ ਰਿਸ਼ਤਾ ਤੁਸੀਂ ਕਰਨ ਗਏ ਹੋ, ਵਿਚੋਲੇ ਨੇ ਕੀ ਗੱਲਬਾਤ ਹੋਈ ਹੈ? ਤੁਹਾਨੂੰ ਕੀ ਦੱਸਿਆ ਮੁੰਡਾ ਕੀ ਕਰਦਾ?
ਕਹਿੰਦੇ ਕਿ ਕੁਛ ਨਹੀਂ ਖਾਂਦਾ ਪੀਂਦਾ, ਕੁਛ ਵੀ ਨਹੀਂ। ਵਧੀਆ ਵਾ, ਰੇਲਵੇ 'ਚ ਲੱਗਾ ਹੋਇਆ ਵਾ, ਕੁਛ ਨਹੀਂ ਖਾਂਦਾ ਪੀਂਦਾ ਇਹ।
ਅੱਛਾ, ਰੇਲਵੇ 'ਚ ਨੌਕਰੀ ਕਰਦਾ ਹੈ?
ਹਾਂਜੀ।
ਕੀ ਕਰਦਾ ਰੇਲਵੇ 'ਚ, ਕੀ ਲੱਗਿਆ ਵਾ ਇਹ ਜੀ?
ਰੇਲਵੇ 'ਚ ਜੀ ਇਹ ਉਹ ਝੰਡੀ ਦਿਖਾਉਂਦਾ ਰੇਲ ਨੂੰ ਚੱਲਣ ਵਾਸਤੇ। ਹਾਂਜੀ।
ਲੈ ਦਿਖਾਤੀ ਝੰਡੀ ਕੁੜੀ ਵਾਲਿਆਂ ਨੂੰ ਇਹਨੇ। ਝੰਡੀ ਦਿਖਾਉਂਦਾ ਜਦੋਂ ਟ੍ਰੇਨ ਤੁਰਦੀ ਆ, ਫਾਟਕ ਲੰਘਦੀ ਆ, ਉਦੋਂ ਝੰਡੀ ਦਿਖਾਉਂਦਾ ਇਹ ਮੁੰਡਾ, ਹਰੀ ਝੰਡੀ। ਪਰ ਆਪਦੀ ਵਿਆਹ ਤੇ ਮਾਂ ਦੇ ਪੁੱਤ ਨੇ ਲਾਲ ਝੰਡੀ ਦਿਖਾਤੀ। ਤੇਰੀ ਲਾਲ ਝੰਡੀ ਦਿਖਾਤੀ ਅੱਜ ਤਾਂ ਤੇ।
ਆ ਮੇਰੀ ਐਵੇਂ ਮਾਰੀ ਜਾ ਰਿਹਾ, ਮੇਰੀ
ਨਾ, ਮੁੱਕ ਦੀ ਗੱਲ ਇਹ, ਅਸੀਂ ਕੁੜੀ ਤੋਰਨੀ ਨਹੀਂ ਅਸੀਂ ਤਾਂ ਕੁੜੀ ਨੂੰ ਤੋਰਨੀ ਨਾ ਨਾ ਅਮਲੀ ਅਮਲੀ ਨਾਲ ਅਸੀਂ ਕੁੜੀ ਨੂੰ ਤੋਰਨੀ।
ਕੋਈ ਜਰਦਾ ਨਹੀਂ ਹੋਰ ਕਿਸੇ ਦੀ ਸੀਗੀ।
ਸਾਡੇ ਨਾਲ ਧੋਖਾ ਹੋਇਆ ਵਿਚੋਲੇ ਸਾਡੇ ਨਾਲ ਧੋਖਾ ਕਰਿਆ।
ਉਹ ਨਾਲ ਆਏ ਸੀ ਮੁੰਡੇ, ਉਹਨਾਂ ਦੀ ਸੀਗੀ।
ਬੜੀਆਂ ਤਾਰੀਫਾਂ ਕਹਿੰਦੇ
ਕਿੰਨਾਂ ਦੇ ਸੀ?
ਉਹ ਨਾਲ
ਬਾਕੀ ਭੱਜ ਗਏ ਸਾਰੇ।
ਉਹ ਨਾਲ ਕੀ ਤੇਰੀ ਪੁੜੀ ਤੇਰੀ ਜੇਬ
ਉਹ ਮੇਰੀ ਜੇਬ ਚ ਪਾਤੀ ਸੀ ਉਹਨਾਂ ਨੇ।
ਮਾਰਨਾ ਨਹੀਂ, ਨਹੀਂ ਮਾਰਨਾ ਮਾਰਨਾ।
ਮੇਰਾ ਵਿਆਹ ਹੋਣਾ, ਮੇਰੀ ਬੇਇੱਜ਼ਤੀ ਹੋ ਜਾਣੀ ਪਿੰਡ 'ਚ।
ਇੱਕ ਮਿੰਟ, ਤੇਰਾ ਬੁੱਲ ਤਾਂ ਉੱਚਾ।
ਓਹੋ ਆ ਕਿਤੇ ਨਹੀਂ, ਇਹ ਤਾਂ ਵੈਸੇ ਹੀ ਉਹ ਯਾਰ, ਇਹ ਕੁਛ ਨਹੀਂ ਹੈ, ਕੁਛ ਨਹੀਂ ਹੈ।
ਦੇਖੋ।
ਆ ਕੀ ਹੋਇਆ ਮੂੰਹ ਤੇ? ਇਹ ਕੀ ਬੁੱਲ ਕਿਉਂ ਉੱਚਾ?
ਇਹ ਤਾਂ ਇਹ ਤਾਂ ਕੁਛ ਨਹੀਂ ਹੋਇਆ ਵਾ, ਇਹ ਤਾਂ ਐਵੇਂ ਹੀ ਤੁਹਾਨੂੰ ਲੱਗ ਰਿਹਾ ਹੈ।
ਹੋਇਆ ਮਸੂੜਾ ਹੋਇਆ, ਦਾੜਾਂ ਦੁਖਦੀਆਂ ਮੁੰਡੇ ਦੀਆਂ।
ਜਾੜਾਂ, ਹੁਣੇ ਜਾੜਾਂ ਦੁਖਦੀਆਂ, ਹਜੇ ਤਾਂ ਵਿਆਹੁਣ ਆਇਆ, ਹਜੇ ਤਾਂ ਮਾਂ ਦੇ ਪੁੱਤ ਨੇ ਲੱਡੂ ਨਹੀਂ ਚੱਬਿਆ, ਗੁੜ ਨਹੀਂ ਚੱਬਿਆ, ਹਜੇ ਕੁਛ ਨਹੀਂ ਕੀਤਾ। ਆਂਟੀ, ਇਹਦੇ ਤਾਂ ਹੁਣੇ ਮਸੂੜੇ ਫੁੱਲੇ ਪਏ ਆ।
ਨਹੀਂ ਜੀ, ਜੇ ਤਾਂ ਕੋਈ ਨਸ਼ਾ ਪੱਤਾ ਕਰਦਾ ਹੋਵੇ ਤਾਂ ਕੋਈ ਰੋਗ ਨਹੀਂ ਹੁੰਦਾ। ਰੋਗ ਹੁੰਦਾ ਜਿਹੜਾ ਬੰਦਾ ਕੋਈ ਨਸ਼ੇੜੀਆ ਨਹੀਂ ਹੁੰਦਾ, ਉਹਨੂੰ ਦੁੱਖ ਤਕਲੀਫ ਹੁੰਦੀ ਹੈ।
ਫਿਰ ਇਹ ਜਰਦੇ ਦੀ ਪੁੜੀ ਪਾਈ ਫਿਰਦਾ ਕਿ ਬਰਾਤੀਆਂ ਨੇ ਮੰਗਾਈ, ਇਹਨੇ ਇਹੋ ਜਿਹੇ ਕੰਮ ਕਿਉਂ ਕੀਤੇ?
ਜਰਦੇ ਦੀ ਪੁੜੀ, ਉਹ ਨਾਲ ਦਾ ਮੁੰਡਾ ਜਿਹੜਾ ਆ, ਇਹ ਦਿਨ ਰਾਤ ਖਾਂਦਾ।
ਆਂਟੀ, ਮੈਂ ਕੌਣ ਖਾਂਦਾ ਇਹ? ਤੂੰ ਜਰਦਾ ਲਾਉਣਾ ਨਾਲ?
ਨਹੀਂ ਜੀ, ਮੈਂ ਨਹੀਂ ਜਰਦਾ ਜੁਰਦਾ ਖਾਂਦਾ।
ਮੁੰਦਰਾ ਦਾ ਪਾਈਆਂ ਕੰਨਾਂ 'ਚ।
ਦੇਖੋ, ਸ਼ਕਲ ਦੇਖੋ।
ਇਹਦੇ ਜੇਬ 'ਚ ਪਾਤਾ, ਮੈਂ ਮੇਰੇ ਉੱਥੇ ਰਿਸ਼ਤੇਦਾਰਾਂ ਨੇ ਦੇਖ ਲੈਣਾ ਇਹ।
ਸਾਰੇ ਬਹਾਨੇ ਇਹ ਖਾਂਦਾ ਵਾ, ਇਹ ਖਾਂਦਾ, ਬਹਾਨੇ ਮਾਰਨ ਡਿਆ ਹੁਣ।
ਉਹ ਯਾਰ, ਇਹ ਮੇਰੀ ਨਹੀਂ ਸੀਗੀ, ਇਹ ਤਾਂ ਕਿਸੇ ਦੀ ਸੀਗੀ ਪੁੜੀ, ਉਹਨੇ ਜੇਬ 'ਚ ਪਾਤੀ।
ਜਾੜਾ ਵਾਲੇ ਦੁਖਿਆ ਨਹੀਂ ਦਿਖਾਉਣੀ, ਇਹ ਨਹੀਂ ਜਾੜਾ ਹੁਣ।
ਦਿਖਾਉਣੀਆਂ, ਉਹ ਕਹਿੰਦੇ ਜਾੜਾਂ ਤਾਂ ਅਸੀਂ ਦਿਖਾਵਾਂਗੇ, ਅਸੀਂ ਕਰਾਂਗੇ ਇਹਦੇ ਨਾਲ ਗੱਲਬਾਤ। ਪਹਿਲਾਂ ਮੇਰੀ ਇੱਕ ਮਿੰਟ ਗੱਲ ਮੈਂ ਸੁਣ ਲਓ। ਹੁਣ ਇਹ ਕਹਿੰਦਾ ਵੀ ਅੱਜ ਤੇ ਲਾੜਾ ਕਿਸੇ ਦੀ ਜਰਦੇ ਦੀ ਪੁੜੀ ਲੈ ਕੇ ਆ ਗਿਆ ਆਂਟੀ, ਕੱਲ ਨੂੰ ਇਹ ਚਿੱਟੇ ਦੀ ਪੁੜੀ ਲੈ ਕੇ ਆਊਗਾ, ਪਰਸੋਂ ਇਹ ਕਿਸੇ ਦੀ ਹੋਰ ਕੁੜੀ ਲੈ ਕੇ ਆਊਗਾ।
ਦੇਖੋ ਜੀ, ਜਿਸ ਵੇਲੇ ਬੰਦੇ ਦਾ ਵਿਆਹ ਹੋ ਜਾਂਦਾ, ਉਹ ਗੁਲਾਮ ਹੋ ਜਾਂਦਾ, ਉਹ ਤੀਵੀਂ ਆਦਮੀ ਦੀ ਗੱਡੀ ਤਦ ਚੱਲਣੀ ਆ, ਗ੍ਰਸਤ ਦੇ ਦੋ ਪਹੀਏ ਇਕੱਠੇ ਚੱਲਦੇ ਤਾਂ ਚੱਲਦੇ। ਹੁਣ ਮੁੰਡਾ ਬੜਾ
ਤੁਸੀਂ ਗੁਲਾਮ ਹੋ? ਗੁਲਾਮ ਹੋ ਤੁਸੀਂ?
ਨਹੀਂ, ਗੁਲਾਮ ਨਹੀਂ, ਮੁੰਡਾ ਤਾਂ ਠੀਕ ਹੈ ਘਰੇ।
ਨਹੀਂ, ਆਂਟੀ ਕਹਿੰਦੀ ਵੀ ਜਦੋਂ ਬੰਦਾ ਵਿਆਹ ਜਾਂਦਾ ਗੁਲਾਮ ਹੋ ਜਾਂਦਾ, ਤੁਸੀਂ ਗੁਲਾਮ ਹੋ ਗਏ?
ਦੇਖੋ ਜੀ, ਜਦੋਂ ਵੇਲਣਾ ਤੀਵੀਂ ਦੇ ਹੱਥ 'ਚ ਹੁੰਦਾ, ਬੰਦਾ ਕੁੱਤੇ ਨੂੰ ਵੀ ਹਾਂਜੀ ਕਹਿੰਦਾ।
ਨਹੀਂ, ਗੁਲਾਮ ਤਾਂ ਨਹੀਂ।
ਹੁਣ ਉਹ ਸੁਧਰ ਗਿਆ ਹੈ, ਜੇ ਕੋਈ ਅੱਵਲ ਤਾਂ ਗਲਤੀ ਉਹ 'ਚ ਹੈ ਹੀ ਨਹੀਂ, ਜੇ ਹੋਊਗੀ ਵੀ ਤਾਂ ਵੀ ਪਾਰਸ ਬਣ ਗਿਆ ਸੋਨੇ।
ਨਹੀਂ, ਜਰਦੇ ਦੀ ਪੁੜੀ ਨਿਕਲੀ, ਇਹ ਤਾਂ ਗਲਤੀ ਆ।
ਜਰਦੇ ਦੀ ਪੁੜੀ ਖਾਂਦਾ ਥੋੜੀ, ਦੇਖੇ ਜੇਬ 'ਚ।
ਹੋਰ ਜਰਦੇ ਦੀ ਪੁੜੀ ਜੇ ਖਾਂਦਾ ਨਹੀਂ।
ਜਿਹੜਾ ਅੱਜ ਵਿਆਹ ਵਾਲੇ ਦਿਨ ਨਾਲ ਕੁੜੀ ਲੈ ਕੇ ਆਇਆ, ਕਿੱਥੋਂ ਸੁਧਰ ਗਿਆ?
ਵਿਆਹ ਵਾਲੇ ਦਿਨ
ਵਿਆਹ ਵਾਲੇ ਦਿਨ ਨਾਲ ਕੁੜੀ ਲੈ ਕੇ ਆਇਆ।
ਉਹ ਲੱਗਦੀ ਆ, ਸੌ ਸ਼ਰਾਰਤਾਂ ਕਰ ਦਿੰਦੇ ਆ।
ਕੁੜੀ ਤਾਂ ਲੈ ਜੂਗਾ ਕੁੜੀ।
ਲੈ ਦੱਸੋ, ਕਰ ਲੋ, ਵਿਚੋਲੇ ਨੇ ਸਿਰਾ ਹੀ ਲਾਤੀ, ਕਹਿੰਦਾ ਜੇ ਕੋਲੇ ਹੋਊ ਪੁੜੀ ਫੇਰ ਲੈ ਜੂ ਕੁੜੀ। ਇਹ ਤਾਂ ਅੰਕਲ ਜੀ ਤੁਸੀਂ ਗੱਲ ਸਿਆਣੇ ਬਿਆਣੇ ਹੋ, ਇਹ ਗੱਲ ਕਿਵੇਂ ਬਣੂਗੀ? ਅੱਜ ਤਾਂ
ਮੁੰਡਾ ਮੈਂ ਕਹਿੰਦਾ ਸੁਣਿਆ, ਕਹਿੰਦਾ ਜਿਹੜਾ ਖਾਊ ਜਰਦਾ ਉਹ 100 ਸਾਲ ਨਹੀਂ ਮਰਦਾ।
ਇਹ ਨਹੀਂ ਖਾਂਦਾ।
ਕਿਹਨੇ ਮੱਤ ਦਿੱਤੀ ਹੈ ਤੈਨੂੰ?
ਮੈਂ ਤਾਂ ਖਾਂਦਾ ਹੀ ਨਹੀਂ, ਇਹ ਤਾਂ ਐਵੇਂ ਮਾਰੀ
ਲਓ ਜੀ, ਲਾੜੇ ਨੂੰ ਕਿਸੇ ਨੇ ਇਹ ਸਕੀਮ ਦੇ ਦਿੱਤੀ ਹੈ ਕਿ ਜਿਹੜਾ ਲਾਉਂਦਾ ਜਰਦਾ 100 ਸਾਲ ਨਹੀਂ ਮਰਦਾ। ਇਹ ਕਿਹਨੇ ਤੈਨੂੰ ਦੱਸਿਆ, ਕਿਹਨੇ?
ਇਹ ਦੱਸਿਆ ਤਾਂ ਹੈ ਸੀ ਕਿ ਕਿਸੇ ਨੇ ਮੈਨੂੰ।
ਜ਼ਬਰਦਸਤੀ ਪਾਤੀ ਉਸ
ਰੋਗ ਆ ਇਹਨੂੰ, ਇਹਦੀ ਉਮਰ ਘੱਟ ਹੈ, ਇਹਨੂੰ ਰੋਗ।
ਇਹਨੇ ਜ਼ਬਰਦਸਤੀ ਗੱਲ ਕਹਿ ਕੇ ਜੇਬ 'ਚ ਪਾਤੀ ਤੇ ਜੇ ਨਹੀਂ ਲੱਗਿਆ ਤੇ ਨਸ਼ੇੜੀਆ।
ਦੱਸਦਾ ਰਿਹਾ ਤੁਹਾਨੂੰ, ਮੇਰੀ ਜੇਬ 'ਚ
ਇਹ ਕਿਸੇ ਨੇ ਮੰਤਰ ਦੱਸਿਆ ਬਾਬੇ ਨੇ, ਕਿਸ ਤੋਂ ਟੂਣਾ ਟੱਪਾ ਕਰਾ ਕੇ ਲਿਆਇਆ?
ਆਹ ਕਹਿ ਰਹੇ ਸੀਗੇ ਕੋਈ ਕਿ ਮਰਦੇ 100 ਸਾਲ ਨਹੀਂ ਮਰਦਾ ਜੇ ਜਰਦਾ ਖਾਂਦੇ ਆ।
ਲੋ ਜੀ, ਲਾੜਾ ਮਾਂ ਦਾ ਪੁੱਤ ਜਿੱਥੇ ਨਸ਼ੇੜੀ ਆ, ਪਤਾ ਨਹੀਂ, ਨਹੀਂ ਇਹ ਤਾਂ ਹਜੇ ਬਾਅਦ ਦੀ ਗੱਲ ਹੈ, ਪਰ ਇਹ ਗੱਲ ਖੁੱਲ ਕੇ ਸਾਹਮਣੇ ਆ ਗਈ ਵੀ ਕਿਸੇ ਬਾਬੇ ਨੇ ਦੱਸਤਾ ਸੀ ਵੀ ਮਿੱਤਰਾ, ਜਦੋਂ ਤੇਰਾ ਵਿਆਹ ਹੋਊਗਾ, ਉਸ ਤੋਂ ਬਾਅਦ ਤੇਰੇ ਘਰਾਂ ਵਾਲੀ ਸਦਾ ਸੁਹਾਗਣ ਰਹੂਗੀ, ਤੇ ਸੁਹਾਗਣ ਤਾਂ ਰਹੂਗੀ ਜੇ ਤੂੰ ਲਾਏਂਗਾ ਜਰਦਾ ਤੇ ਤੂੰ 100 ਸਾਲ ਨਹੀਂ ਮਰਦਾ। ਕਿਹਨੇ ਕਹੀ ਇਹ ਗੱਲ ਤੈਨੂੰ, ਕਿਹੜੇ ਬਾਬੇ ਨੇ ਕਹੀ?
ਇਹ ਹੈਗੇ ਸੀਗੇ ਬਾਬਾ ਜੀ ਸਾਡੇ ਉੱਥੇ ਪਿੰਡ ਤੇ, ਉਹ ਨੇੜੇ ਪਿੰਡ ਹੈ।
ਪੁੱਛਾਂ ਦਿੰਦੇ ਆ।
ਪੁੱਛਾਂ ਦਿੰਦੇ ਆ।
ਉਹਦਾ ਆਪਦਾ ਵਿਆਹ ਹੋਇਆ?
ਨਾ ਜੀ, ਉਹਨਾਂ ਦਾ ਨਹੀਂ।
ਉਹ ਕਹਿੰਦੇ ਕਰਵਾ ਕਰਵਾ ਚੌਥ ਦਾ ਵਰਤ।
ਉਹ ਤਾਂ ਕਹਿੰਦਾ ਹੋਇਆ ਨਹੀਂ।
ਮੇਰੀ ਗੱਲ ਸੁਣੋ।
ਲੈ, ਜਿਹੜੇ ਬਾਬੇ ਨੇ ਮੰਤਰ ਦਿੱਤਾ ਉਹ ਤਾਂ ਆਪ ਛੜਾ। ਹਾਂਜੀ।
ਮੁੱਕਦੀ ਗੱਲ ਇਹ ਵੀ ਅਸੀਂ ਕੁੜੀ ਨਹੀਂ ਤੋਰੀ ਇਹਦੇ ਨਾਲ। ਅਮਲੀ ਬੰਦਾ ਪਰਚਾ ਕਰਾਉਂਗੇ, ਨਾਲ ਵਿਚੋਲੇ ਨੂੰ ਫਸਾਉਂਗੇ।
ਨਹੀਂ, ਨਹੀਂ। ਨਹੀਂ, ਮੇਰੀ
ਤੁਹਾਡੇ ਵੀ ਛਾਪ ਪਾਉਣਗੇ ਹੁਣ ਜੀ।
ਦੇਖੋ ਜੀ, ਮੁੰਡਾ ਠੀਕ ਠਾਕ ਹੈ। ਇਹ ਬਾਬੇ ਨੇ ਕਿਹਾ ਇਹਨੂੰ, ਜੇ ਤੂੰ ਰੱਖੂਗਾ ਕੁੜੀ ਤਾਂ ਹੀ ਮਿਲੂਗੀ ਤੈਨੂੰ ਕੁੜੀ।
ਅੱਛਾ, ਲੈ ਕਰ ਲੋ ਗੱਲ ਹੁਣ ਤੁਸੀਂ। ਹੁਣ ਇਹ ਤਾਂ ਗੱਲਾਂ ਕੁਛ ਹੋਰ ਖੁੱਲ ਕੇ ਸਾਹਮਣੇ ਆ ਰਹੀਆਂ। ਬਾਈ ਜੀ, ਤੈਨੂੰ ਇਹ ਨਹੀਂ ਪਤਾ ਲੱਗਿਆ? ਇੱਕ ਮਿੰਟ, ਤੈਨੂੰ ਐਂ ਦੱਸ, ਇਹਦੀ ਪੁੜੀ ਸੀ ਜਰਦੇ ਦੀ, ਕਿਹਦੀ ਸੀ ਉਹ?
ਹਾਂਜੀ, ਇਹਦੀ ਸੀ।
ਤੇਰੀ ਸੀ?
ਨਹੀਂ ਜੀ, ਮੇਰੀ ਨਹੀਂ ਸੀਗੀ।
ਉਹ ਤਾਂ ਮੁੱਕਰ ਗਿਆ ਤੇਰੇ ਨਾਲ, ਉਹ ਤਾਂ ਮੁੱਕਰ ਗਿਆ।
ਉਹ ਹੋਰ ਹੋਣਾ ਕੋਈ, ਨਾਲ ਬੈਠੇ ਸੀ ਨਾ, ਉਹਦੀ ਹੋਣੀ, ਪਰ ਲੱਗਿਆ
ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਲੱਗ ਰਿਹਾ, ਨਸ਼ਾ ਹੀ ਇੰਨਾ ਚੜ੍ਹਿਆ ਦਿਮਾਗ ਨੂੰ।
ਬਾਕੀ ਭੱਜ ਗਏ ਬਰਾਤ ਵਾਲੇ?
ਹਾਂਜੀ, ਭੱਜ ਗਏ।
ਬਾਕੀ ਭੱਜ ਗਏ। ਕਹਿੰਦੇ ਲਾੜਾ, ਵਿਚੋਲਣ, ਵਿਚੋਲਾ ਫਸ ਚੁੱਕੇ ਨੇ। ਲਾੜਾ ਫੜਿਆ ਗਿਆ ਮੌਕੇ ਤੇ। ਵੇਖੋ, ਇੱਥੇ ਕੁੜੀ ਲੈਣ ਆਇਆ ਸੀ, ਪਰ ਜਰਦੇ ਦੀ ਪੁੜੀ ਕਰਕੇ ਪੰਗਾ ਜਿਹੜਾ ਫੁੱਲ ਪੈ ਗਿਆ।
ਇਹਨੂੰ ਹੋਸ਼ ਨਹੀਂ ਹੈਗੀ, ਹੁਣ ਇਹਨੂੰ ਪਤਾ ਨਹੀਂ ਵੀ ਉਹਦੀ ਪੁੜੀ ਹੈ ਕਿ ਮੇਰੀ ਪੁੜੀ ਹੈ। ਇਹਨੂੰ ਨਸ਼ਾ ਕੀਤਾ ਹੋਇਆ ਇਹਨੇ।
ਏਦਾਂ ਨਹੀਂ ਪਤਾ ਕੀ ਪਿੰਡ 'ਚ ਬੇਇੱਜ਼ਤੀ ਹੋ ਜਾਊਗੀ, ਮੈਂ ਕੁੜੀ ਲੈ ਕੇ ਨਹੀਂ ਜਾਂਦਾ, ਮੈਂ ਨਹੀਂ ਜਾਣਾ।
ਕਹਿੰਦਾ
ਭੈਣ ਦੀ ਜ਼ਿੰਦਗੀ ਖਰਾਬ ਕਰ
ਗਾਲਾਂ ਨਹੀਂ, ਗਾਲਾਂ ਨਾ ਕੱਢੋ, ਗਾਲਾਂ ਨਾ ਕੱਢੋ।
ਨਹੀਂ, ਅਸੀਂ ਤੋਰਨੀ ਕੁੜੀ।
ਮੈਂ
ਨਹੀਂ, ਬਿਲਕੁਲ ਗੱਲ।
ਮਾਰੋ ਨਾ, ਮਾਰੋ ਨਾ, ਮਾਰੋ।
ਨਹੀਂ ਮਾਂ, ਵੇਖੋ, ਇਹ ਤਾਂ ਗੱਲ ਹੈਗੀ ਆ, ਮੁੰਡੇ ਕਹਿੰਦੇ ਆ, ਸਾਡੀ ਭੈਣ ਦੀ, ਸਾਡੀ ਦੀ ਜ਼ਿੰਦਗੀ ਖਰਾਬ ਕਰਤੀ ਸੀ ਇਹਨੇ ਬੰਦੇ ਨੇ। ਵਾਕਈ ਤੁਸੀਂ ਦੇਖੋ, ਇਹੋ ਜਿਹੇ ਬੰਦਿਆਂ ਨੂੰ ਵਿਆਹੁਣ। ਹੁਣ ਕਹਿੰਦਾ ਮੇਰੀ ਪਿੰਡ 'ਚ ਬੇਇੱਜ਼ਤੀ ਹੋ ਜੂ, ਆਖੇ ਮੈਂ ਕੁੜੀ ਲੈ ਕੇ ਜਾਣੀ ਆ, ਕੁੜੀ ਲੈ ਕੇ ਜਾਣੀ ਆ।
ਮੈਂ ਲੈ ਕੇ ਜਾਊਂਗਾ ਜੀ, ਨਹੀਂ ਮੈਂ ਨਹੀਂ ਵਾਪਸ ਜਾਂਦਾ ਹੈਗਾ, ਪਿੰਡ 'ਚ ਬੇਇੱਜ਼ਤੀ ਹੋ ਜਾਊਗੀ।
ਅਸੀਂ ਵਾਪਸ ਤਾਂ ਜਾਣੇ ਦੇਣਾ ਸੀ, ਵਾਪਸ ਨਹੀਂ ਜਾਣੇ ਦੇਣਾ।
ਨਹੀਂ, ਨਹੀਂ,
ਪਰਚਾ ਨਾਲ ਵਿਚੋਲਾ ਅਸੀਂ।
ਮੈਂ ਲੈ ਕੇ ਜਾਊਂਗਾ।
ਜੀ, ਪਰਚਾ ਹੋਊਗਾ ਆਂਟੀ ਤੁਹਾਡੇ ਤੇ ਵੀ ਨਾਲ?
ਨਹੀਂ ਜੀ, ਮੁੰਡਾ ਬਿਲਕੁਲ ਸ਼ਰੀਫ ਆ, ਮੁੰਡਾ ਕੁਛ ਨਹੀਂ ਖਾਂਦਾ ਤੇ ਚਾਹ ਵੀ ਨਹੀਂ।
ਜਰਦਾ ਤਾਂ ਕੋਲੋਂ ਨਿਕਲੀ ਜਾਂਦਾ, ਤੁਸੀਂ ਇਹਨੂੰ ਖਾਂਦਾ ਨਹੀਂ?
ਜਰਦਾ ਤੁਹਾਡੀ ਜੇਬ 'ਚ ਮੈਂ ਹੁਣ
ਐ ਕਿਵੇਂ ਪਾ ਦੂੰ? ਲੈ ਮੇਰੇ ਦਾ ਤੁਸੀਂ ਕਿਤੇ ਮੇਰੇ ਜਰਦਾ ਪਾ ਕੇ ਦਿਖਾਓ, ਐ ਕਿਵੇਂ? ਮੈਂ ਤਾਂ ਜਾਬਾ
ਜ਼ਿਆਦਤੀ ਹਮੇਸ਼ਾ ਸ਼ਰੀਫਾਂ ਨਾਲ ਹੁੰਦੀਆਂ ਆ। ਹਾਂ, ਉਹਦੀ ਵਹੁਟੀ ਕਰਵਾ ਚੌਥ ਵਰਤ ਰਹੇ, ਸੰਤਾਂ ਨੇ ਦੱਸਿਆ ਵੀ ਉਹ ਕਰਵਾ ਚੌਥ ਦਾ ਵਰਤ ਵੀ ਤੇਰਾ ਰੱਖਣਾ, ਤੈਨੂੰ ਵੀ ਕੁਛ ਕਰਨਾ ਪੈਣਾ। ਉਹਨੇ ਸਿਰਫ ਜੇਬ 'ਚ ਮੁੰਡੇ ਨੇ ਪਾਤੀ।
ਕਦੇ ਦਾ ਮੁੰਡਾ ਕਹਿ ਦਿੰਦਾ ਨਾਲ ਦਾ ਲਾਉਂਦਾ, ਜਿਹੜਾ ਆ ਖੜਾ, ਇਹ ਕਹਿੰਦਾ ਮੈਂ ਜਰਦਾ ਲਾਉਂ। ਤੂੰ ਜਰਦਾ ਲਾਉਣਾ?
ਨਹੀਂ ਜੀ, ਮੈਂ ਜਰਦਾ ਨਹੀਂ ਲਾਉਂਦਾ।
ਮਾੜਾ ਹੱਸ ਹੱਸ ਕੇ ਵਿਖਾ। ਹਾਂ, ਨਹੀਂ, ਦੰਦ ਤਾਂ ਉਹਦੇ ਵਧੀਆ ਪਏ ਆ ਨਾਰਾਂ ਦੇ ਬੀਆਂ ਵਰਗੇ, ਉਹ ਤਾਂ ਲੱਗਦਾ ਨਹੀਂ ਜਰਦਾ ਲਾਉਂਦਾ।
ਮੈਂ ਤਾਂ
ਮਾੜਾ ਜਿਹਾ ਹੱਸ ਮਾੜਾ ਜਿਹਾ। ਹੱਸਦਾ ਨਹੀਂ, ਹੱਸਦਾ ਨਹੀਂ ਇਹਦੇ, ਮਾੜਾ ਹੱਸ ਮਾੜਾ ਜਿਹਾ, ਮਾੜਾ ਨੇੜੇ ਲਿਆਓ ਕੈਮਰਾ, ਮੂੰਹ ਤਾਂ ਚੱਕ ਮਾੜਾ ਜਿਹਾ।
ਮੂੰਹ ਥੱਲੇ ਨੂੰ ਕਰ ਰਹੇ ਹੋ।
ਵੇਖੋ, ਨਹੀਂ, ਲਾੜਾ ਹੀ ਜਰਦਾ ਲਾਉਂਦਾ। ਆਂਟੀ ਜੀ, ਲਾੜਾ ਹੀ, ਅੰਕਲ ਜੀ, ਜਰਦਾ ਲਾੜਾ ਹੀ ਲਾਉਂਦਾ, ਦੰਦ ਨਹੀਂ ਵਿਖਾ ਰਿਹਾ। ਇਹਨੂੰ ਕਹਿ ਦੰਦ ਵਿਖਾਓ।
ਸ਼ਰਮਾਂਦਾ ਆ।
ਹੈਂ?
ਸ਼ਰਮਾਂਦਾ।
ਸ਼ਰਮਾਉਂਦਾ ਇਹ ਕਿਹੜੇ? ਜਿਹੜਾ ਬੰਦਾ ਜਰਦਾ ਲਾਉਂਦਾ, ਉਹ ਸ਼ਰਮਾਉਂਦਾ ਹੀ ਨਹੀਂ ਹੁੰਦਾ, ਇਹ ਕਿੱਥੋਂ ਸ਼ਰਮਾਉਂਦਾ?
ਦੇਖੋ ਜੀ, ਦਫ਼ਤਰ 'ਚ ਪੁੱਛ ਲਓ, ਪਿੰਡ 'ਚ ਪੁੱਛ ਲਓ, ਕੁਛ ਨਹੀਂ ਖਾਂਦਾ।
ਇਹਨੂੰ ਕਹਿ ਦੰਦ ਵਿਖਾ ਦੇ ਬਸ, ਫਿਰ ਇਹ ਆਖਰੀ ਗੱਲ ਆ, ਦੰਦ।
ਕਹਿੰਦੇ ਮੁੰਡਾ ਗਾਉਂਦਾ, ਦੇਖ।
ਮੈਂ ਕਿੱਥੇ ਲਾਉਂਦਾ ਮੈਂ ਯਾਰ?
ਤੋਤਲਾ ਬੋਲਦਾ ਮੁੰਡਾ, ਦੇਖੋ ਤੋਤਲਾ, ਹੁਣ ਪਤਾ ਲੱਗਿਆ ਤੋਤਲਾ ਬੋਲਦਾ।
ਹੈਗੇ।
ਜਰਦਾ ਮਾੜੇ ਦੰਦ ਵਿਖਾ ਦੇ।
ਬੋਲ ਕੇ, ਬੋਲ ਕੇ।
ਦੰਦ ਕੀ?
ਨਹੀਂ, ਦੰਦ ਨਹੀਂ ਵਿਖਾ ਰਿਹਾ। ਹੋ ਸਕਦਾ ਮੁੰਡੇ ਦੇ ਪੀੜ ਵੀ ਦੰਦਾਂ ਨਾਲ ਨਕਲੀ ਲੱਗਿਆ ਹੋਵੇ। ਇਹ ਗੱਲ ਖੁੱਲ ਕੇ ਆਈ ਆ ਸਾਹਮਣੇ ਵੀ ਕਿਤੇ ਨਾ ਕਿਤੇ। ਮਾਈਕ ਆਪਣਾ ਚੱਲੀ ਜਾਂਦਾ, ਘਬਰਾਓ ਨਾ। ਤੇ ਇਹ ਦੇਖ ਲਓ, ਇਹ ਫੜਿਆ ਗਿਆ ਅੱਜ ਇੱਥੇ ਜਿਹੜਾ ਆਇਆ ਸੀ ਚੱਲ ਕੇ। ਪਰ ਹੁਣ ਗੱਲ ਇਹ ਵੇਖਣੀ ਪਊਗੀ ਵੀ ਇਹ ਕਹਿੰਦੇ ਅਸੀਂ ਕੁੜੀ ਤੋਰਨੀ ਨਹੀਂ, ਉਹ ਕਹਿੰਦਾ ਮੈਂ ਕੁੜੀ ਲਏ ਬਿਨਾਂ ਪਿੰਡ ਨਹੀਂ ਜਾਣਾ। ਹੁਣ ਵਿਚਾਲੇ ਫਸ ਗਏ ਵਿਚੋਲਣ ਤੇ ਵਿਚੋਲਾ। ਇਹਨਾਂ ਨੇ ਰੱਖਿਆ ਸੀ ਓਹਲਾ ਤੇ ਕੁੜੀ ਵਾਲਿਆਂ ਨੇ ਪਰਿਵਾਰ ਤੋਂ ਚੱਕਤਾ ਘੜੇ ਤੋਂ ਕੌਲਾ। ਹੁਣ ਇਹ ਫੜਿਆ ਗਿਆ ਵਿਚਾਰਾ, ਕੋਈ ਨਹੀਂ ਰਿਹਾ ਓਹਲਾ। ਤੁਸੀਂ ਫਸ ਗਏ ਜੀ।
ਹੁਣ ਤਾਂ ਜੋ ਮਰਜ਼ੀ ਸਮਝ ਲਓ ਜੀ। ਹਾਂ, ਬਾਕੀ ਸਾਡੇ ਤਾਂ ਕਸੂਰ ਕੋਈ ਨਹੀਂ ਹੈ, ਮੁੰਡਾ ਠੀਕ ਠਾਕ ਹੈ ਬਿਲਕੁਲ।
ਤੁਸੀਂ ਕੱਲੀ ਕਾਲੀ ਐਨਕ ਨਹੀਂ ਲਾਉਂਦੇ, ਕਾਲਾ ਪਰਸ ਨਹੀਂ ਫੜਦੇ, ਮੈਨੂੰ ਤਾਂ ਇਹ ਲੱਗਦਾ ਵੀ ਤੁਹਾਡਾ ਦਿਲ ਵੀ ਕਾਲਾ, ਤੁਸੀਂ ਕੁੜੀ ਫਸਾਤੀ ਸੀ ਕਿਸੇ ਦੀ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਮੁੰਡਾ ਠੀਕ ਹੈ, ਕੁੜੀ ਭੇਜੋ ਤੁਸੀਂ। ਚਾਹ, ਉਹ ਚਾਹ ਠੰਡੀ ਹੋਣ ਡਈ, ਚਾਹ ਪੀਓ।
ਵਿਚੋਲੇ ਨੂੰ ਆਪਦੇ ਚਾਹ ਦੀ ਬਣੀ ਆ, ਸ਼ਾਇਦ ਤੜਕੇ ਦੇ ਭੁੱਖੇ ਹੋਣ। ਇਹਨਾਂ ਨੂੰ ਚਾਹ ਪਾਣੀ ਹਜੇ ਛਕਾਇਆ ਨਹੀਂ ਸੀ, ਸ਼ੁਰੂਆਤ ਹੀ ਸੀ।
ਚਾਹ ਛਕਾਉਣੀ ਹੈ ਹਲੇ, ਤਿਆਰੀ ਕਰ ਰਹੇ
ਮੈਂ ਤਾਂ ਲੈ ਕੇ ਜਾਊਂ, ਮੈਂ ਲੈ ਕੇ ਜਾਊਂਗਾ, ਮੈਂ ਕੁੜੀ ਲੈ ਕੇ ਜਾਊਂਗਾ।
ਜਰਦੇ ਦੀ ਪੂੜੀ ਕਿੱਥੇ ਛੱਡੇਗਾ?
ਉਹ ਤਾਂ ਮੇਰੀ ਨਹੀਂ ਸੀ, ਉਹ ਤਾਂ ਕਿਸੇ ਦੀ ਸੀਗੀ। ਮੈਂ ਉਹ ਭੱਜ ਗਏ ਬੰਦੇ ਸਾਰੇ ਹੁਣ ਇਹਨਾਂ
ਕੌਣ ਸੀ ਬੰਦਾ ਉਹ ਸਾਹਮਣੇ ਲਿਆ? ਸਾਰੇ ਬੰਦੇ ਭੱਜ ਗਏ। ਕਿਤੇ ਨਾ ਕਿਤੇ ਗੱਲਾਂ ਕਿੱਥੇ ਰਹਿੰਦੀਆਂ ਨੇ ਗੁੱਝੀਆਂ ਮਿੱਤਰੋ, ਇਸ਼ਕ ਮੁਸ਼ਕ ਕਦੇ ਗੁੱਝਿਆ ਨਹੀਂ ਰਹਿੰਦਾ। ਤੇ ਇੱਥੇ ਜਰਦੇ ਦੀ ਪੁੜੀ ਮਾੜਾ ਜਿਹਾ ਤੂੰ ਕਹਿੰਦਾ ਮਸੂੜੇ ਫੁੱਲੇ ਆ ਮੇਰੇ, ਮੈਂ ਤਾਂ ਕਰਕੇ ਮੇਰਾ ਉਹ ਬਣਿਆ ਹੋਇਆ ਹਨਾ। ਤੂੰ ਦੰਦ ਵਿਖਾ ਦੇ, ਡਰ ਕਾਹਦਾ?
ਦਿਖਾ, ਦਿਖਾ ਦੰਦ, ਦਿਖਾ।
ਕੀ ਦੰਦ ਦੇਖ ਕੇ ਕੀ ਕਰਨਾ ਤੁਸੀਂ? ਓ ਯਾਰ, ਤੂੰ ਡਾਕਟਰ ਹੋ ਤੁਸੀਂ ਯਾਰ।
ਵਿਚੋਲਾ ਦੰਦ ਨਹੀਂ। ਜੀ, ਜੀ।
ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਵੀ ਮੁੰਡੇ ਦੀ ਪਹਿਲਾਂ ਜਾਂਚ ਪਰਖ ਕਰ ਲਓ, ਤੁਹਾਨੂੰ ਦੱਸ ਕਿਹਾ ਸੀ ਮੈਂ।
ਦੇਖੋ ਜੀ, ਸਾਡਾ ਤਾਂ ਮੁੰਡਾ ਹੈਗਾ ਕਿਰਾਏਦਾਰ।
ਹਾਂ।
ਅਸੀਂ, ਮੁੰਡਾ ਇਮਾਨਦਾਰ ਆ, ਚੰਗਾ ਆ। ਅਸੀਂ ਕਿਰਾਏ ਤੇ ਰਹਿੰਦਾ ਸਾਡੇ, ਅਸੀਂ ਤਾਂ ਕਿਰਾਇਆ ਵੀ ਤੋਂ ਘੱਟੇ ਹੀ ਲੈਂਦੇ ਆ ਉਹ।
ਕਿਰਾਏ ਤੇ ਰਹਿੰਦਾ ਤੁਹਾਡਾ? ਲੈ ਕਰ ਲੋ ਗੱਲ, ਇਹ ਤਾਂ ਮਾਂ ਦੇ ਪੁੱਤ CBI ਵਾਲਿਆਂ ਨੂੰ ਪਰਤਾਂ ਦਰ ਪਰਤਾਂ ਖੁੱਲਦੀਆਂ। ਤੁਸੀਂ ਇਹਦਾ ਮਾਂ ਪਿਓ ਪਿੰਡ ਕੁਛ ਨਹੀਂ ਜਾਣਦੇ, ਕਿਰਾਏਦਾਰ ਆ ਤੁਹਾਡਾ?
ਨਹੀਂ ਜੀ, ਮੁੰਡਾ ਟਾਈਮ ਸਿਰ ਸਾਨੂੰ ਕਿਰਾਇਆ ਦਿੰਦਾ, ਨਮਸਤੇ ਸਤਿ ਸ੍ਰੀ ਅਕਾਲ ਸਵੇਰੇ ਉੱਠ ਕੇ ਕਰਦਾ, ਜਾਂਦਾ ਕਰਦਾ, ਬਹੁਤ ਰਿਸਪੈਕਟਫੁਲ ਬੰਦਾ ਆ।
ਵਿਚੋਲੇ ਨੇ, ਵਿਚੋਲੇ ਪਤਾ ਕੀ ਕਰਦੇ ਆ? ਇੱਕ ਅੱਧੀ ਛਾਪ ਦੇ ਲਾਲਚ ਚ, ਚਾਰ ਪੈਸੇ ਦੇ ਲਾਲਚ, ਲੋਕਾਂ ਦੇ ਧੀਆਂ ਭੈਣਾਂ।
ਮੈਂ ਤਾਂ ਲੈ ਕੇ ਜਾਊਂ ਯਾਰ, ਮੈਂ ਨਹੀਂ ਯਾਰ।
ਤੇਰਾ ਇੱਕ ਮਿੰਟ।
ਹੋ ਜਾਣੀ ਮੇਰੀ, ਨਹੀਂ, ਨਹੀਂ,
ਕੋਈ ਨਹੀਂ, ਮਾਰੋ ਨਾ, ਮਾਰੋ ਨਾ।
ਮੈਂ ਤਾਂ ਲੈ ਕੇ
ਮਾਂ ਪਿਓ ਹੈ ਨਹੀਂ ਤੇਰੇ? ਮਾਂ ਪਿਓ ਹੈ ਨਹੀਂ?
ਨਹੀਂ ਜੀ।
ਕੱਲਾ ਰਹਿਣਾ?
ਹਾਂਜੀ, ਕਿਰਾਏ ਤੇ ਰਹਿੰਦਾ ਸੀ ਨਾ।
ਤੇ ਨਾਲ ਰੇਲਵੇ 'ਚ ਝੰਡੀ ਦਿਖਾਉਣਾ ਹਰੀ?
ਹਾਂਜੀ, ਉਹ ਨੌਕਰੀ ਲੱਗਿਆ ਹੋਇਆ ਉੱਥੇ।
ਨੌਕਰੀ ਲੱਗਿਆ, ਕਹਿੰਦਾ ਮਾਂ ਪਿਓ ਨਹੀਂ ਵਿਚਾਰੇ ਨੇ ਇਹਨਾਂ ਨੇ। ਤੁਸੀਂ ਇਹ ਸੋਚਿਆ ਵੀ ਵਿਚਾਰਾ ਅਨਾਥ ਹੈ, ਇਹਦਾ ਰਿਸ਼ਤਾ ਕਰਾ ਦਈਏ?
ਨਹੀਂ ਜੀ, ਸਾਨੂੰ ਤਾਂ ਚੰਗਾ ਪੜ੍ਹਿਆ ਲਿਖਿਆ, ਇਹਨੇ ਸਰਟੀਫਿਕੇਟ ਵੀ ਆਪਣੇ ਦਿਖਾਏ, ਇਹਦੀ ਪਰਮਿਸ਼ਨ ਲਏ ਬਗੈਰ ਐਡੀ ਵੱਡੀ ਟ੍ਰੇਨ ਵੀ ਨਹੀਂ ਚੱਲਦੀ।
ਲੱਗਦਾ ਸੀ।
ਇਹਨੇ ਸਰਟੀਫਿਕੇਟ ਦਿਖਾਏ ਆਪਦੇ, I card ਦਿਖਾਏ ਆਪਦੇ, ਰੇਲਵੇ ਵਾਲੇ ਕਾਗਜ਼ ਦਿਖਾਏ, ਪਰ ਮਾਂ ਦੇ ਪੁੱਤ ਨੇ ਜਰਦੇ ਦੀ ਪੁੜੀ ਨਹੀਂ ਦਿਖਾਈ, ਉਹ ਲੁਕੋ ਕੇ ਰੱਖੀ। ਤੁਹਾਨੂੰ ਜਰਦੇ ਦੀ
ਇਹਦੇ ਹੁਕਮ ਦੇ ਮੁਤਾਬਕ ਰੇਲ ਨਹੀਂ ਚੱਲਦੀ ਜੀ, ਜੇ ਆਰਡਰ ਕਰੂਗਾ ਤਾਂ ਰੇਲ ਚੱਲੇਗੀ।
ਫਿਰ ਮੈਨੂੰ ਲੱਗਦਾ ਅੱਜ ਲਾੜਾ ਕੁੜੀ ਵਾਲਿਆਂ ਦੇ ਹੁਕਮ ਤੋਂ ਬਿਨਾਂ ਵੀ ਨਹੀਂ ਚੱਲਣਾ।
ਨਹੀਂ ਜੀ, ਕੁੜੀ ਨਾਲ ਉਹਦੀ ਹੋ ਜਾਊਗੀ ਸੁਲ੍ਹਾ, ਜਦ ਉਹਨੂੰ ਦੇਖਣਾ ਇੰਨੇ ਗੁਣ ਵਾ, ਇੰਨੇ ਸਰਟੀਫਿਕੇਟ ਆ ਇਹਦੇ, ਇੰਨੀ ਵੱਡੀ ਤਨਖਾਹ ਆ।
ਮੈਂ ਤਾਂ ਕੁੜੀ ਲੈ ਕੇ ਚੱਲੂੰ ਬਈ।
ਇੱਕ ਮਿੰਟ, ਇੱਕ ਬਸ, ਬਸ, ਮਾਰਨਾ, ਉਹ ਮਾਰਨਾ, ਮਾਰਨਾ।
ਨਾ, ਮੈਂ ਲੈ ਕੇ ਚੱਲੂੰ। ਮੈਂ ਲੈ ਕੇ ਚੱਲੂੰ। ਮੈਂ ਤਾਂ ਲੈ ਕੇ ਜਾਊਂ।
ਇੱਕ ਮਿੰਟ, ਕਿੰਨੀ ਤਨਖਾਹ ਤੇਰੀ?
ਮੇਰੀ ਹੈਗੀ ਹੈ 45,000 ਜੀ।
45,000 ਰੁਪਿਆ ਤਨਖਾਹ, 2 ਰੁਪਈਆਂ ਦੀ ਜਰਦੇ ਦੀ ਪੁੜੀ ਪਿੱਛੇ ਰੌਲਾ ਪੈ ਚੁੱਕਿਆ। ਤੁਸੀਂ ਇਹ ਦੇਖੋ, ਹੁਣ ਬਰਾਤ ਐਂ ਮੁੜੂਗੀ ਜੀ?
ਬਰਾਤ ਮੁੜੂਗੀ ਨਹੀਂ, ਬਰਾਤ ਇੱਥੇ ਬਿਠਾ ਲਾਂਗੇ ਹੁਣ।
ਪੁਲਿਸ ਸੱਦਣੀ ਆ।
ਹਾਂ, ਪਰਚਾ ਹੋਏਗਾ ਹੁਣ, ਪਰਚਾ ਇਹਨਾਂ ਤੇ ਵੀ, ਨਾਲੇ ਇਹਦੇ ਵੀ।
ਪੁਲਿਸ ਸੱਦਣੀ ਆ ਅਸੀਂ, ਪੁਲਿਸ।
ਹਾਂ।
ਜੀ। ਇਹ ਕਹਿੰਦਾ ਲਾੜਾ ਵੀ ਮੈਨੂੰ ਅਸਲ 'ਚ ਪਤਾ ਹੀ ਨਹੀਂ ਲੱਗਿਆ ਜਰਦੇ ਦੀ ਪੁੜੀ ਕਿਹਦੀ ਆ, ਤੈਨੂੰ ਕੁਛ ਪਤਾ ਨਹੀਂ ਲੱਗਿਆ?
ਉਹ ਨਹੀਂ ਜੀ, ਪਤਾ ਨਹੀਂ ਲੱਗਿਆ ਕਿਹਨੇ ਜੇਬ 'ਚ ਪਾਤੀ ਮੇਰੇ।
ਕਿਉਂਕਿ ਆਂਟੀ ਵਰਗੇ ਵੀ ਸਿਆਣੇ ਆ, ਇਹ ਜਿਹਾ ਧੋਖਾ ਨਹੀਂ।
ਬਾਈ।
ਹੈਂ?
ਕੀ ਗੱਲ ਹੋ ਗਈ?
ਆਹ ਕੀ ਹੈ ਤੇਰੇ ਕੋਲੇ?
ਜਰਦਾ ਹੈ ਬਾਈ।
ਉਹ ਜਰਦਾ, ਆਹ ਬੰਦਾ ਜਰਦਾ ਲਾਉਂਦਾ ਸੀ, ਇਹਦੀ ਕਹਿੰਦਾ ਮੇਰੀ ਪੁੜੀ ਸੀ, ਵਿਚੋਲੇ ਦੀ ਗੱਡੀ ਚਲਾ ਕੇ ਲਿਆਇਆ, ਉਹਦੀ ਜੇਬ 'ਚ ਜਰਦੇ ਦੀ ਪੁੜੀ ਗਏ।
ਦੇਖ ਦੇਖ, ਹਜੇ ਵੀ ਥੁੱਕੀ ਤੁਰਿਆ ਆਉਂਦਾ ਮਾਂ ਦਾ ਪੁੱਤ ਪੱਛੋਂ ਦੀਆਂ ਕਣੀਆਂ ਨੂੰ। ਆ ਜਰਦਾ ਤੂੰ ਲਾਉਣਾ?
ਹਾਂਜੀ ਬਾਈ।
ਤੇ ਤੈਨੂੰ ਪਤਾ ਇੱਧਰ ਵਿਚਾਰੇ ਦੀ ਪੁੜੀ ਪਿੱਛੇ ਕੁੜੀ ਛਡਾਤੀ ਸੀ ਤੂੰ।
ਬਾਈ ਜੀ, ਇਸੀ ਕਰਕੇ ਤਾਂ ਮੈਂ ਆਇਆ, ਪੁੱਛਿਆ ਤਾਂ ਬਾਈ ਨੂੰ ਵੀ ਕੀ ਗੱਲ।
ਤੂੰ ਇੱਥੋਂ ਉੱਤਰ ਕੇ ਗੱਡੀ ਚੋਂ ਕਿੱਧਰ ਉੱਠ ਗਿਆ ਸੀ?
ਬਾਈ, ਗੱਡੀ ਅੱਗੇ ਲਾਉਣ ਗਿਆ ਸੀ।
ਤੇ ਜਰਦਾ ਮਲਣਾ ਸੀ?
ਹਾਂਜੀ।
ਲਓ ਬਾਈ, ਵਿਚੋਲੇ ਵਿਚੋਲਣ ਦਾ ਵੀ ਕੋਈ ਕਸੂਰ ਨਹੀਂ ਨਿਕਲਿਆ। ਆਹ ਬੰਦਾ ਹਜੇ ਵੀ ਜਰਦਾ ਮਲੀ ਜਾਂਦਾ। ਬਾਈ ਜੀ, ਗਲਤਫਹਿਮੀ ਹੋ ਗਈ ਸੀ?
ਦੇਖੋ, ਇਹ ਗਲਤਫਹਿਮੀ ਹੋ ਗਈ ਸਾਨੂੰ। ਪਤਾ ਕੀ ਹੈ, ਦੇਖੋ, ਇਹ ਡਰਾਈਵਰ ਬੰਦਾ ਸੀ ਨਾਲ।
ਹਾਂ।
ਇਹਨੇ ਉਹਦੀ ਜੇਬ 'ਚ ਕਿਤੇ ਪੁੜੀ ਪਾਤੀ। ਚਲੋ, ਅਸੀਂ ਵੀ ਹੁਣ ਸੌਰੀ ਫੀਲ ਕਰਦੇ ਹਾਂ ਪ੍ਰਾਹੁਣੇ ਤੋਂ।
ਓ ਯਾਰ, ਕੱਦੇ ਤੁਸੀਂ ਮੈਨੂੰ ਫੜੀ ਖੜੇ ਨੇ ਯਾਰ, ਇਹ ਗੱਲ ਹੁੰਦੀ ਹੈ ਕੋਈ ਯਾਰ?
ਇਹਦੇ ਕਰਕੇ
ਇਹਨੇ ਸੀ ਆ ਸੀਗਾ, ਇਹਨੇ ਪਾਈ ਸੀ ਯਾਰ, ਤੂੰ ਵੀ ਕਮਾਲ ਦਾ ਬੰਦਾ ਯਾਰ।
ਯਾਰ, ਅੱਗੇ ਬੈਠੇ ਸੀ।
ਦੇਖੋ, ਉਹਨਾਂ ਨੇ ਕੁੜੀ ਦੇਣੀ ਆ, ਉਹਨਾਂ ਨੂੰ
ਅੱਧਾ ਘੰਟਾ ਹੋ ਗਿਆ ਰੋਕੀ ਖੜੇ ਨੇ, ਮੈਨੂੰ ਕੁੱਟ ਰਹੇ ਨੇ।
ਹੌਸਲਾ ਰੱਖ।
ਉਹਨਾਂ ਨੇ ਤਫਤੀਸ਼ ਕਰਨੀ ਸੀ, ਉਹਨਾਂ ਦੀ ਤਫਤੀਸ਼ ਪੂਰੀ ਹੋ ਗਈ ਆ, ਤੂੰ ਚ ਕਾਮਯਾਬ ਹੋ ਗਿਆ, ਸੱਚਾ ਨਿਕਲਿਆ, ਅਸੀਂ ਵੀ ਸੱਚੇ ਨਿਕਲੇ। ਹੁਣ ਤੁਹਾਡੀ ਜੋੜੀ ਸਲਾਮਤ ਰੱਖੇ ਰੱਬ।
ਲਓ ਜੀ।
ਚਲੋ ਚਾਹ ਚੂ ਪੀਓ, ਚਾਹ ਬੁਲਾ ਰਹੇ।
ਬਿਲਕੁਲ। ਵੇਖੋ ਬਾਈ, ਅਸਲ ਦੇ ਵਿੱਚ ਬਹੁਤ ਸਾਰੇ, ਲਓ ਜੀ, ਚੱਲੇ ਨੇ, ਕਿੰਨੇ ਖੁਸ਼ ਨੇ। ਹੁਣ ਉਹੀ ਕੁੜੀ ਤੋਰਨਗੇ ਪਰਿਵਾਰ ਵਾਲੇ। ਆ ਜਰਦ ਵਾਲੇ ਤੋਂ ਹਜੇ ਵੀ ਸਾਈਡ ਤੇ ਕਰ ਦਿਓ, ਅੱਗੇ ਜਾ ਕੇ ਨਾ ਪੰਗਾ ਪਾ ਦੇ। ਲਓ, ਪ੍ਰਾਹੁਣੇ ਨੂੰ ਜੱਫੀਆਂ ਪੈ ਰਹੀਆਂ ਨੇ। ਜਿੱਥੇ ਪ੍ਰਾਹੁਣੇ ਦੇ ਪਹਿਲਾਂ ਬੱਖੀਆਂ 'ਚ ਪੈ ਰਹੀਆਂ ਸੀ, ਗਲਤਫਹਿਮੀ ਦੂਰ ਹੋਣ ਤੋਂ ਬਾਅਦ ਪ੍ਰਾਹੁਣੇ ਨੂੰ ਹੁਣ ਜੱਫੀਆਂ ਪੈ ਰਹੀਆਂ ਨੇ। ਤੇ ਮੈਂ ਇਹ ਕਹਿੰਦਾ ਬਾਈ, ਮਾੜੀ ਮੋਟੀ ਚੱਕ ਚ ਆ ਕੇ, ਗਲਤਫਹਿਮੀ ਚ ਆ ਕੇ ਰਿਸ਼ਤੇ ਨਾ ਖਰਾਬ ਕਰਿਆ ਕਰੋ, ਰਿਸ਼ਤੇ ਨਾ ਤੋੜ ਲਿਆ ਕਰੋ। ਗੱਲਬਾਤ ਇਹ ਹੋਈ ਸੀ ਕਿ ਵਿਚੋਲੇ ਦੀ ਜੇਬ ਦੇ ਵਿੱਚੋਂ ਜਰਦਾ ਨਿਕਲਿਆ ਸੀ, ਪਰ ਜਰਦੇ ਤੋਂ ਬਾਅਦ ਆ ਜਿਹੜਾ ਮਸਲਾ ਉਹ ਹੱਲ ਹੋ ਗਿਆ। ਜੁੜੇ ਰਹੋ Maluka TV ਨਾਲ, ਹੱਸਦੇ ਹਸਾਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ।